ਸੰਨ 1970 ਤੇ 1980 ਇਹ ਦੌਰ ਸੀ ਜਿਸ ਵੇਲੇ ਬਾਲੀਵੁੱਡ ਦੇ ਵਿੱਚ ਸਟਾਰ, ਸੁਪਰਸਟਾਰ ਅਮਿਤਾਭ ਬੱਚਨ ਸੁਪਰਸਟਾਰ ਵਜੋਂ ਸਥਾਪਿਤ ਹੋ ਰਹੇ ਸਨ। ਲੇਕਿਨ ਉਸੇ ਸਮੇਂ ਫਗਵਾੜਾ ਦੇ ਵਿੱਚ ਇੱਕ ਮੈਨੇਜਮੈਂਟ ਕਮੇਟੀ ਆਪਣੇ ਸਕੂਲ ਦੇ ਮਾਧਿਅਮ ਦੇ ਰਾਹੀਂ ਸੁਪਰਸਟਾਰ ਬਣਨ ਦੇ ਲਈ ਜੀ ਤੋੜ ਕੋਸ਼ਿਸ਼ ਕਰ ਰਹੀ ਸੀ। ਸੱਚਮੁੱਚ ਇਸ ਸਕੂਲ ਨੇ ਸਿੱਖਿਆ ਦੇ ਖੇਤਰ ਵਿੱਚ ਨਵੇਂ ਆਯਾਮ ਜਿਹੜੇ ਆ ਪੈਦਾ ਕੀਤੇ। ਲੋਕਾਂ ਦਾ ਵਿਸ਼ਵਾਸ ਇਸ ਸਕੂਲ ਦੇ ਪ੍ਰਤੀ ਇੰਨਾ ਬਣਿਆ ਕਿ ਇਸ ਸਕੂਲ ਨੇ, ਕੰਪੀਟੀਸ਼ਨ ਸੀ ਉਸ ਵੇਲੇ ਐਡਮਿਸ਼ਨ ਦਾ, ਇਸ ਸਕੂਲ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਜਿੱਥੇ ਜ਼ਿਲ੍ਹਾ ਤੇ ਸਟੇਟ ਦੇ ਵਿੱਚੋਂ ਪਹਿਲੇ ਨੰਬਰ ਦੇ ਜਿਹੜੇ ਵਿਦਿਆਰਥੀ ਪੈਦਾ ਕੀਤੇ, ਉੱਥੇ ਨਾਲ ਹੀ ਵਿੱਦਿਅਕ ਤੇ ਨਾਨ ਵਿੱਦਿਅਕ ਮੁਕਾਬਲਿਆਂ ਦੇ ਵਿੱਚ ਵੀ ਇਹਨਾਂ ਬੱਚਿਆਂ ਨੇ ਵਧੀਆ ਖਿਡਾਰੀ, ਵਧੀਆ ਸਪੀਕਰ ਜਿਹੜੇ ਪੈਦਾ ਕੀਤੇ। ਜੀ ਹਾਂ, ਇਹ ਸਕੂਲ ਹੈ ਸ਼੍ਰੀ ਮਹਾਵੀਰ ਜੈਨ ਮਾਡਲ ਸਕੂਲ, ਹੁਸ਼ਿਆਰਪੁਰ ਰੋਡ, ਫਗਵਾੜਾ। ਕੱਲ੍ਹ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ ਜਿਸ ਸਮੇਂ ਪਲੱਸ 2 ਦੇ ਜਿਹੜੇ ਨਤੀਜੇ ਘੋਸ਼ਿਤ ਕੀਤੇ ਤਾਂ ਖੁਸ਼ੀ ਦੀ ਲਹਿਰ ਔਰ ਪੂਰੇ ਜ਼ਿਲ੍ਹੇ ਦੀ ਜਿਹੜੀ ਸੀ ਨਜ਼ਰ ਸਭ ਦੀ ਇਸ ਸਕੂਲ ਦੇ ਉੱਪਰ ਸੀ, ਕਿਉਂਕਿ ਇਸ ਸਕੂਲ ਦਾ ਵਿਦਿਆਰਥੀ ਜਿਹੜਾ ਮਨਕਰਨ ਹੈ, ਪੂਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਆਇਆ। ਔਰ ਬਲਕਿ ਜੇ ਜ਼ਿਲ੍ਹੇ ਦੇ ਵਿੱਚੋਂ ਅੱਠ ਸਟੇਟ ਮੈਰਿਟਾਂ ਆਈਆਂ ਤਾਂ ਉਹਦੇ ਵਿੱਚੋਂ ਪੰਜ ਜਿਹੜੀਆਂ ਵਾ ਉਹ ਫਗਵਾੜੇ ਦੇ ਨਾਲ ਸੰਬੰਧਿਤ ਆ ਔਰ ਇਸ ਸਕੂਲ ਤੋਂ, ਸਿਰਫ ਇਸੇ ਸਕੂਲ ਤੋਂ ਜਿਹੜੇ ਆ ਤਿੰਨ ਬੱਚੇ ਸਟੇਟ ਮੈਰਿਟ ਦੇ ਵਿੱਚ ਆਏ ਆ। ਆਓ ਇਸ ਸਕੂਲ ਦੇ ਵਿੱਚ ਐਂਟਰੀ ਕਰਦੇ ਆ ਇਸ ਸਕੂਲ ਦੇ ਪ੍ਰਿੰਸੀਪਲ ਸਰਦਾਰ ਜਗਪਾਲ ਸਿੰਘ ਜੀ। ਸਰ, ਸਭ ਤੋਂ ਪਹਿਲਾਂ ਤਾਂ ਸਟਾਰ ਵਿਜੇ ਚੈਨਲ ਵੱਲੋਂ, ਸੱਚ ਦੇ ਪ੍ਰਤੀਕ ਵੱਲੋਂ, ਜਿੱਥੇ ਅਸੀਂ ਗੱਲ ਕਰਦੇ ਹਾਂ ਹਮੇਸ਼ਾ ਸੱਚ ਦੇ ਡੰਕੇ ਦੀ ਚੋਟ ਦੇ ਉੱਪਰ, ਅੱਜ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਬੱਚਿਆਂ ਦਾ ਪੂਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਹਜ਼ਾਰਾਂ ਹੀ ਸਟੂਡੈਂਟ ਜਿਹੜੇ ਆ ਜ਼ਿਲ੍ਹੇ ਚੋਂ ਅਪੀਅਰ ਹੁੰਦੇ ਆ, ਲੇਕਿਨ ਇਸੇ ਸਕੂਲ ਤੋਂ ਤੁਹਾਡੇ ਤਿੰਨ ਵਿਦਿਆਰਥੀਆਂ ਦਾ ਜਿਹੜਾ ਸਟੇਟ ਮੈਰਿਟ ਚ ਆਉਣਾ ਔਰ ਵਧੀਆ ਰਿਜ਼ਲਟ ਜਿਹੜਾ ਸ਼ੋਅ ਕਰਨਾ ਹੈ, ਬਹੁਤ ਕੁਝ ਜਿਹੜਾ ਇਸ਼ਾਰੇ ਕਰਦਾ। ਅਗਰ ਪਹਿਲੀ ਪ੍ਰਤੀਕਿਰਿਆ ਮੈਂ ਤੁਹਾਡੇ ਕੋਲ ਲਵਾਂ ਤਾਂ ਕੀ ਹੋਊਗੀ?
ਇਹ ਜੀ ਸਭ ਤੋਂ ਪਹਿਲਾਂ ਤਾਂ ਉਸ ਪਰਮਾਤਮਾ ਦੀ ਅਪਾਰ ਕਿਰਪਾ ਕਰਕੇ, ਦੂਸਰਾ ਸਾਡੇ ਟੀਚਰ ਦਾ ਹਾਰਡ ਵਰਕ, ਸਿੰਸੈਰਿਟੀ, ਡੈਡੀਕੇਸ਼ਨ, ਬੱਚਿਆਂ ਦਾ ਹਾਰਡ ਵਰਕ, ਬੱਚਿਆਂ ਦੇ ਪੇਰੈਂਟਸ ਦਾ ਸਾਡੇ ਤੇ ਵਿਸ਼ਵਾਸ, ਉਹਨਾਂ ਦਾ ਬੱਚਿਆਂ ਪ੍ਰਤੀ ਪਿਆਰ, ਇਹ ਸਭ ਉਸ ਦਾ ਨਤੀਜਾ ਆ। ਸਾਡੇ ਬੱਚੇ ਹਮੇਸ਼ਾ ਮੈਰਿਟਸ ਵਿੱਚ ਆਉਂਦੇ ਰਹੇ ਆ ਔਰ ਇਸ ਵਾਰ ਤੇ ਬੱਚਿਆਂ ਨੇ ਕਮਾਲ ਕਰ ਦਿੱਤੀ ਔਰ ਪੰਜਾਬ ਬੋਰਡ ਦੀ ਮੈਰਿਟ ਲਿਸਟ ਵਿੱਚ ਵੀ ਤਿੰਨ ਬੱਚੇ ਔਰ 11ਵਾਂ ਤੇ 13ਵਾਂ ਰੈਂਕ ਬੱਚਿਆਂ ਦਾ ਔਰ ਸਾਡਾ ਬੱਚਾ ਜਿਹੜਾ ਮਨਕਰਨ ਸਿੰਘ ਹੈ, ਡਿਸਟ੍ਰਿਕਟ ਵਿੱਚੋਂ ਫਸਟ ਆਇਆ। ਔਰ ਇਹ ਸਾਰਾ ਕੁਝ ਸਾਡੇ ਟੀਚਰ ਦੇ, ਬੱਚਿਆਂ ਦੀ ਤੇ ਮੈਨੇਜਮੈਂਟ ਦੀ ਫੁੱਲ ਸਪੋਰਟ ਕਰਕੇ ਹੋ ਰਿਹਾ ਔਰ ਸਾਰੇ ਮੈਂ ਬੱਚਿਆਂ ਨੂੰ ਵੀ, ਟੀਚਰ ਨੂੰ ਵੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਮੈਨੂੰ ਯਾਦ ਹੈ ਜਗਪਾਲ ਜੀ, 1980 ਔਰ 1990 ਦਾ ਜਿਹੜਾ ਇਹ ਸਾਲ ਸੀਗਾ, 90 ਦੇ ਦਸ਼ਕ ਦੇ ਵਿੱਚ ਬਕਾਇਦਾ ਜਿਹੜਾ ਇਹ ਸਕੂਲ ਇਸਟੈਬਲਿਸ਼ ਹੋ ਚੁੱਕਾ ਸੀ। ਉਸ ਵੇਲੇ ਇਸ ਸਕੂਲ ਦੇ ਵਿੱਚ ਐਡਮਿਸ਼ਨ ਜਿਹੜੀ ਆ, ਉਹ ਵੀ ਇੱਕ ਐਂਟਰੈਂਸ ਟੈਸਟ ਹੁੰਦਾ ਸੀ, ਸਿਫਾਰਸ਼ਾਂ ਹੁੰਦੀਆਂ ਸੀ ਆਸੇ-ਪਾਸੇ, ਫੇਰ ਜਾ ਕੇ ਹੁੰਦਾ ਸੀ। ਔਰ ਪੰਜਾਬ ਦੇ ਵਿੱਚੋਂ ਕਦੀ ਸੱਤਵਾਂ ਨੰਬਰ, ਕਦੀ ਤੀਜਾ ਨੰਬਰ ਜਿਹੜਾ ਵਾ ਇੱਥੇ ਦੇ ਵਿਦਿਆਰਥੀਆਂ ਨੇ ਜਿਹੜਾ ਹਮੇਸ਼ਾ ਅਟੇਨ ਕੀਤਾ। ਤੋ ਮਿਲਦੇ ਆ ਵਿਦਿਆਰਥੀਆਂ ਦੇ ਨਾਲ, ਤਿੰਨੋਂ ਵਿਦਿਆਰਥੀ ਮੈਂ ਚਾਹੂੰਗਾ ਜਰਾ ਬੁਲਾਇਓ ਜਗਪਾਲ ਸਰ।
ਔਰ ਮਨਕਰਨ ਸਿੰਘ, ਮਨਕੀਰਤ ਸਿੰਘ, ਨਮਨ।
ਮਨਕਰਨ ਸਿੰਘ, ਔਰ ਨਮਨ ਤੇ ਮਨਕੀਰਤ, ਇਹ ਤਿੰਨੋਂ ਵਿਦਿਆਰਥੀ ਜਿਹੜੇ ਆ। ਮਨਕਰਨ ਕੌਣ ਨੇ ਬਈ? ਮਨਕਰਨ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਹਾਂਜੀ, ਕੁਝ ਪਹਿਲੀ ਪ੍ਰਤੀਕਿਰਿਆ ਤੁਹਾਡੇ ਵੱਲੋਂ?
ਸਰ, ਸਾਡੇ ਟੀਚਰਸ ਨੇ ਸਾਡਾ ਬਹੁਤ ਸਾਥ ਦਿੱਤਾ ਅਤੇ ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਸੀ ਤਾਂ ਉਹ ਸਾਨੂੰ ਉਦੋਂ ਹੀ ਪ੍ਰੋਵਾਈਡ ਕਰ ਦਿੰਦੇ ਸੀਗੇ। ਕੋਈ ਵੀ ਕੰਸੈਪਟ ਕਲੀਅਰ ਕਰਨਾ ਹੋਵੇ, ਉਹ ਸਾਨੂੰ ਉਦੋਂ ਹੀ ਪ੍ਰੋਵਾਈਡ ਕਰ ਦਿੰਦੇ।
ਤੁਹਾਡਾ ਨਾਨ ਮੈਡੀਕਲ ਸੀ, ਮਤਲਬ ਫਿਜ਼ਿਕਸ, ਕੈਮਿਸਟਰੀ, ਮੈਥਸ, ਇਹ ਤਿੰਨੋਂ ਜਿਹੜੇ ਰਹੇ ਆ, ਹਨਾ? ਅਗਰ ਮੈਂ ਨੰਬਰਾਂ ਵੱਲ ਤੁਹਾਡੇ ਝਾਤੀ ਮਾਰਾਂ ਤਾਂ 97.8 ਮਾਰਕਸ ਜਿਹੜੇ ਆ ਉਹ ਤੁਸੀਂ ਲਏ ਆ ਔਰ ਪੂਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਹੋ ਔਰ ਸਟੇਟ ਰੈਂਕ ਜੇ ਮੈਂ ਦੇਖਾਂ ਤਾਂ 11ਵਾਂ ਰੈਂਕ ਆ ਜਿਹੜੇ ਆ, ਹੈ। ਔਰ ਨਮਨ ਬੇਟਾ, ਵਧਾਈ ਸਾਡੇ ਵੱਲੋਂ। ਔਰ ਤੁਹਾਡੇ ਨੰਬਰ ਜਿਹੜੇ ਆ ਮੈਂ ਦੇਖ ਰਿਹਾ, ਤੁਹਾਡੇ ਮੁਖਾਰਬਿੰਦ ਤੋਂ ਸੁਣਦੇ ਆ।
ਸਰ, 97.4।
97.4, ਕਾਫੀ ਮਿਹਨਤੀ ਹੋ। ਮਾਤਾ ਪਿਤਾ ਕੀ ਕਰਦੇ ਆ?
ਸਰ, ਪਾਪਾ ਸ਼ਾਪਕੀਪਰ ਹੈ, ਮੰਮਾ ਹਾਊਸ ਵਾਈਫ ਤੇ ਨਾਲ ਟਿਊਸ਼ਨ ਟੀਚਰ ਨੇ।
ਹਾਊਸ ਮੇਕਰ, ਹੋਮ ਮੇਕਰ ਮਤਲਬ। ਔਰ ਡੈਡੀ ਮੈਂ ਤੁਹਾਡੇ ਜਾਣਦਾ ਵੀ ਕੋਈ ਸਮਾਜ ਸੇਵਾ ਦਾ ਕੰਮ ਵੀ ਕਰਦੇ ਆ?
ਹਾਂਜੀ ਸਰ, ਉਹ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਵਿੱਚ ਐਜ਼ ਅ ਮੈਂਬਰ ਕਰ ਰਹੇ ਆ ਕੰਮ।
ਇਸ ਸਮੇਂ ਸ਼ਾਇਦ ਕੈਸ਼ੀਅਰ ਦੇ ਤੌਰ ਦੇ ਉੱਪਰ ਕੰਮ ਕਰ ਰਹੇ ਆ, ਹੈਨਾ?
ਹਾਂਜੀ ਸਰ।
ਬਹੁਤ ਵਧੀਆ। ਪ੍ਰੇਮ ਜੀ ਨੂੰ ਵੀ ਔਰ ਇਹ ਸਾਡੇ ਖੂਨਦਾਨੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਅਗਲਾ ਜਿਹੜਾ ਇਸ ਸਕੂਲ ਦਾ ਹੋਣਹਾਰ ਵਿਦਿਆਰਥੀ ਹੈ, ਉਹ ਹੈ ਮਨਕੀਰਤ। ਮਨਕੀਰਤ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਬੇਟਾ।
Thank you sir.
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਰ ਕਿ ਇੱਥੇ ਦੇ ਟੀਚਰਸ ਬਹੁਤ ਸਪੋਰਟਿਵ ਆ, ਸਾਨੂੰ ਪੂਰਾ ਸਾਥ ਦਿੱਤਾ ਸਾਡੀ ਪੜ੍ਹਾਈ ਦੇ ਵਿੱਚ ਉਹਨਾਂ ਨੇ, ਇੱਕ ਇੱਕ ਕੰਸੈਪਟ ਸਾਡਾ ਕਲੀਅਰ ਕੀਤਾ। ਸਾਰੇ ਟੀਚਰਸ ਬਹੁਤ ਵਧੀਆ ਨੇ।
ਬਰਨੌਲੀ ਥਿਊਰਮ ਕਲੀਅਰ ਹੋ ਗਈ ਸੀ ਔਰ ਪੈਰਲਲੋਗ੍ਰਾਮ ਲਾਅ ਆਫ ਵੈਕਟਰਸ, ਅੱਛਾ, ਉਹ ਵੀ ਕਲੀਅਰ ਸੀਗਾ ਬਿਲਕੁਲ। ਮਨਕੀਰਤ, ਤੁਹਾਡਾ ਜੇ ਬੈਕਗ੍ਰਾਉਂਡ ਮੈਂ ਦੇਖਾਂ, ਅਰਬਨ ਜਾਂ ਰੂਰਲ ਤੁਹਾਡਾ? ਰੂਰਲ ਹੈ, ਫਗਵਾੜੇ ਦੇ ਕੋਲ। ਕਿਸ ਪਾਸੇ ਤੁਹਾਡਾ ਪਿੰਡ ਆ?
ਹੁਸ਼ਿਆਰਪੁਰ ਰੋਡ।
ਹੁਸ਼ਿਆਰਪੁਰ ਰੋਡ ਤੋਂ ਖਾਟੀ ਤੋਂ ਪਹਿਲਾਂ ਜਿਹੜਾ ਪਿੰਡ ਆ ਗਿਆ ਖੁਰਮਪੁਰ, ਜਿੱਥੇ ਸੀਗਾ ਵੀ ਜੇ ਇਸ ਜੂਹ 'ਚ ਚੱਲ ਜਾਵੇ ਤਾਂ ਸੱਪ ਜਿਹੜਾ ਵਾ, ਉਹੀ ਪਿੰਡ ਆ ਨਾ ਤੁਹਾਡਾ? ਵੈਰੀ ਗੁੱਡ, ਉੱਥੇ ਜਾ ਗਏ ਆ। ਤਾਂ ਜਿੱਥੇ ਤੁਹਾਨੂੰ ਮੁਬਾਰਕਬਾਦ ਆ, ਮੈਂ ਚਾਹੁੰਦਾ ਤੁਹਾਡੇ ਪੇਰੈਂਟਸ ਦੇ ਨਾਲ ਵੀ ਜਰਨੈਲ ਸਿੰਘ ਜੀ ਬੈਠੇ ਆ। ਜਰਨੈਲ ਜੀ ਆਓ ਜਰਾ, ਕੱਲ੍ਹ ਤੁਹਾਡਾ ਭੰਗੜਾ ਦੇਖਣ ਵਾਲਾ ਸੀਗਾ, ਉਹ ਤੁਹਾਡੇ ਦੋਨਾਂ ਹੀ ਮੰਮੀ ਡੈਡੀ ਤੇਰੇ ਭੰਗੜਾ ਪਾਉਣ ਨੇ ਬਹੁਤ ਪਾਇਆ ਕੱਲ੍ਹ ਉੱਥੇ ਪਿੰਡ ਦੇ ਵਿੱਚ, ਹੈ, ਖੂਬ ਜਿਹੜੇ ਲੱਡੂ ਵੰਡੇ ਆ। ਵਧਾਈ ਜਰਨੈਲ ਜੀ ਬਹੁਤ ਬਹੁਤ। ਪ੍ਰਤੀਕਿਰਿਆ ਕੀ ਕਹਿੰਦੀ ਆ?
ਮੈਂ ਤਾਂ ਇਹੀ ਕਹਾਂਗਾ ਜੀ, ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ। ਜੋ ਟੀਚਰਾਂ ਨੇ ਬੱਚਿਆਂ ਨੂੰ ਜਿਸ ਤਰੀਕੇ ਨਾਲ ਪੜ੍ਹਾਇਆ ਅਤੇ ਜਿਸ ਤਰੀਕੇ ਨਾਲ ਇਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਰੱਖਿਆ ਆ, ਠੀਕ ਹੈ, ਅਤੇ ਸਾਰੇ ਬੱਚੇ ਤਕਰੀਬਨ ਬਹੁਤ ਸੋਹਣਾ ਪੜ੍ਹਦੇ ਆ ਅਤੇ ਇਹਨਾਂ ਨੂੰ ਇਕੱਲੀ ਪੜ੍ਹਾਈ ਨਹੀਂ, ਬਿਲਕੁਲ ਸੰਸਕਾਰ ਵੀ ਦਿੱਤੇ ਆ ਵੀ ਬਹੁਤ ਸਲੀਕੇ ਨਾਲ ਕਿਸੇ ਨਾਲ ਗੱਲਬਾਤ ਕਰਨੀ ਆ, ਉਹ ਵੀ ਸੋਹਣੇ ਤਰੀਕੇ ਨਾਲ ਕਰਦੇ ਆ ਨਾ।
ਅੱਛਾ, ਬੱਚਾ ਜਿਸ ਤਰ੍ਹਾਂ ਪੜ੍ਹਿਆ ਤੁਹਾਡਾ ਜੈਨ ਸਕੂਲ ਦੇ ਵਿੱਚ ਪੜ੍ਹਿਆ, ਕਦੀ ਕਦਾਈ ਟੀਚਰ ਦੀ ਡਾਂਟ ਜਿਸ ਵੇਲੇ ਤੁਹਾਡੇ ਤੱਕ ਪਹੁੰਚਦੀ ਸੀ, ਫਿਰ ਕਦੀ ਗੁੱਸਾ ਆਉਂਦਾ ਸੀ ਵੀ ਟੀਚਰ ਨੂੰ ਜਾ ਕੇ ਫੜਨਾ?
ਨਹੀਂ ਸਰ, ਅਸੀਂ ਤਾਂ ਖੁਦ ਕਹਿ ਕੇ ਜਾਂਦੇ ਆ ਜੀ ਵੀ ਸਾਡੇ ਵੱਲੋਂ ਖੁੱਲ੍ਹੀ ਛੁੱਟੀ ਆ, ਬੱਚਿਆਂ ਨੂੰ ਜਿੰਨਾ ਮਰਜ਼ੀ ਖੜਕਾਓ, ਕੋਈ ਦਿੱਕਤ ਨਹੀਂ, ਪਰ ਸਾਨੂੰ ਜੋ ਰਿਜ਼ਲਟ ਚਾਹੀਦਾ ਵੀ ਇਹ ਜਦੋਂ ਸਾਡੇ ਨਾਲ ਗੱਲ ਕਰਨ ਜਾਂ ਕਿਸੇ ਨਾਲ ਗੱਲ ਕਰਨ ਤਾਂ ਉਹ ਰਿਸਪੈਕਟਫੁਲੀ ਗੱਲ ਕਰਨ। ਇਹ ਸਾਨੂੰ ਇਹ ਇੱਦਾਂ ਨਾ ਹੋਵੇ ਵੀ ਇਹ ਪੜ੍ਹੇ ਹੋ ਆ ਅਤੇ ਪਰ ਗੱਲ ਕਰਨ ਦਾ ਨਹੀਂ ਪਤਾ, ਵੀ ਇਹ ਦੋਨੇ ਚੀਜ਼ਾਂ ਨੂੰ।
ਇਸ ਪ੍ਰਸ਼ਨ ਦੇ ਪਿੱਛੇ ਮੇਰਾ ਜਿਹੜਾ ਚੀਜ਼ ਜਿਹੜੀ ਛੁਪੀ ਹੋਈ ਸੀ ਉਹ ਇਹ ਸੀ ਕਿ ਆਮ ਤੌਰ ਤੇ ਪੇਰੈਂਟਸ ਆ ਜਿਹੜਾ ਤੁਸੀਂ ਸ਼ਬਦ ਆ ਨਾ ਜੀ, ਖੜਕਾਓ ਜਿੱਦਾਂ ਮਰਜ਼ੀ, ਅਸਲ 'ਚ ਟੀਚਰ ਕਦੀ ਨਹੀਂ ਖੜਕਾਉਂਦਾ। ਉਹਦੇ ਪਿੱਛੇ ਉਹਦੀ ਕਦੀ ਵੀ ਭਾਵਨਾ ਜਿਹੜੀ ਇਸ ਤਰ੍ਹਾਂ ਦੀ ਨਹੀਂ ਹੁੰਦੀ, ਬਲਕਿ ਚਾਹੁੰਦਾ ਕਿ ਮਾਂ-ਬਾਪ ਤੋਂ ਬਾਅਦ ਅਗਰ ਕੋਈ ਦੂਸਰਾ ਜ਼ਿੰਦਗੀ ਦੇ ਵਿੱਚ ਕਿਸੇ ਵੀ ਜਿਹੜਾ ਇਹ ਤਿੰਨੇ ਜਿਹੜੇ ਬੱਚੇ ਮੇਰੇ ਇਸ ਸਮੇਂ ਖੜੇ ਆ, ਇਹ ਪਾਲਿਸੀ ਮੇਕਰ ਦੀ ਹੁਣ ਕੈਟਾਗਰੀ ਦੇ ਵਿੱਚ ਆਉਣੇ ਆ। ਜਿਸ ਵੇਲੇ ਕਿਤੇ ਵਿਧਾਨ ਸਭਾ ਜਾਂ ਦੂਜੇ ਦੇ ਵਿੱਚ ਜਿਹੜੀ ਲਾਅ ਮੇਕਿੰਗ ਇੰਸਟੀਚਿਊਟ ਹੁੰਦਾ, ਉਹ ਲਾਅ ਬਣਾਉਂਦੇ, ਲੇਕਿਨ ਇੰਪਲੀਮੈਂਟੇਸ਼ਨ ਜਿਹੜੀ ਆ, ਜਿਸ ਵੇਲੇ ਇਹਨਾਂ ਬੱਚਿਆਂ ਨੇ ਆਪਣੀ ਪੋਜੀਸ਼ਨ ਹੋਲਡਰ, ਮੈਂ ਚਾਹੂੰਗਾ ਪ੍ਰੇਮ ਜੀ ਆਓ ਜਰਾ। ਲਓ ਜੀ, ਇਹ ਸਾਡੇ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਖੂਨਦਾਨੀ ਸੰਸਥਾ ਦੇ ਸਾਡੇ ਬਤੌਰ ਕੈਸ਼ੀਅਰ ਆਪਣੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਆ, ਬੜੇ ਸਰਗਰਮ ਸਾਡੇ ਮੈਂਬਰ ਹੈਗੇ ਆ। ਤਾਂ ਪ੍ਰੇਮ ਜੀ, ਸਭ ਤੋਂ ਪਹਿਲਾਂ ਤਾਂ ਸਟਾਰ ਵਿਜੇ ਚੈਨਲ ਵੱਲੋਂ ਸੱਚ ਦਾ ਪ੍ਰਤੀਕ ਵਜੋਂ ਅਸੀਂ ਹਮੇਸ਼ਾ ਹੀ ਡੰਕੇ ਦੀ ਚੋਟ ਦੇ ਉੱਪਰ ਜਿਹੜਾ ਹੈ ਇੰਟਰਵਿਊ ਕੀਤੀ ਆ, ਕੋਈ ਨਾ ਕੋਈ ਸਮਾਜਿਕ ਮੁੱਦਾ ਜਿਹੜਾ ਵਾ ਉਠਾਇਆ, ਲੇਕਿਨ ਅੱਜ ਦਾ ਸਮਾਜਿਕ ਮੁੱਦਾ ਜਿਹੜਾ ਹੈ ਉਹ ਸਾਰਥਿਕ ਹੈ, ਪੋਜ਼ਿਟਿਵ ਹੈ, ਸਕਾਰਾਤਮਕ ਹੈ ਔਰ ਸਮਾਜ ਤੱਕ ਇੱਕ ਅੱਛੀ ਅਪਰੋਚ ਜਿਹੜੀ ਆ ਉਹ ਲੈ ਕੇ ਜਾਣ ਵਾਲਾ। ਤਾਂ ਤੁਹਾਡੀ ਪ੍ਰਤੀਕਿਰਿਆ ਕੀ ਕਹਿੰਦੀ ਹੈ?
ਸਰ, ਬਹੁਤ ਵਧੀਆ ਬੱਚਿਆਂ ਨੇ ਜੇ ਉਪਰਾਲਾ ਕੀਤਾ, ਇਹਦੇ ਲਈ ਬਹੁਤ ਧੰਨਵਾਦ ਸਰ ਸਾਰੇ ਸਕੂਲ ਦਾ ਮੈਂ ਪਹਿਲਾਂ ਕਰਦਾ। ਕੋਈ ਮੈਡਮਾਂ ਦੇ ਜਿਹੜੇ ਬੱਚਿਆਂ ਨੇ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਬੱਚਿਆਂ ਨੂੰ ਪੜ੍ਹਾਇਆ, ਇਹ ਅੱਜ ਕਾਮਯਾਬੀ ਦੇ ਵਿੱਚ ਸਾਰੇ ਟੀਚਰ ਇਹ 'ਚ ਸ਼ਾਮਲ ਆ। ਇਕੱਲੇ ਪਲੱਸ 2 ਵਾਲੇ ਟੀਚਰ ਨਹੀਂ, ਇਕੱਲੇ ਪਲੱਸ 1 ਵਾਲੇ ਨਹੀਂ, ਨਰਸਰੀ ਤੋਂ ਬੱਚੇ ਇੱਥੇ ਪੜ੍ਹ ਰਹੇ ਆ, ਸਾਰੇ ਟੀਚਰਾਂ ਦਾ ਯੋਗਦਾਨ ਆ।
ਹਾਂ, ਮੈਨੂੰ ਦੱਸਿਆ ਪ੍ਰਿੰਸੀਪਲ ਸਾਹਿਬ ਨੇ ਕਿ ਤੁਹਾਡਾ ਪੂਰੇ ਪਰਿਵਾਰ ਦੇ ਬੱਚੇ, ਚਾਹੇ ਤੁਹਾਡੇ ਭਰਾ ਕਮਲ ਗੁਪਤਾ ਦੇ ਬੱਚੇ ਹੋਣ ਜਾਂ ਤੁਹਾਡੇ ਬੱਚੇ ਹੋਣ, 10ਵੀਂ ਦੇ ਵਿੱਚ ਜਦ ਨਮਨ ਦੇ ਥੋੜ੍ਹੇ ਜਿਹੇ ਨੰਬਰ ਜਿਹੜੇ ਘਟੇ ਸੀਗੇ, ਤਾਂ ਉਸ ਵੇਲੇ ਵੀ ਸਟਾਫ ਨੂੰ ਇਹ ਸੀਗਾ ਵੀ ਇਹ ਬੱਚਾ ਜਿਹੜਾ ਮੈਰਿਟ 'ਚ ਆਊਗਾ, ਥੋੜ੍ਹੇ ਜਿਹੇ ਨੰਬਰਾਂ ਤੋਂ ਰਹਿ ਗਿਆ ਸੀਗਾ, ਲੇਕਿਨ ਇਸ ਬੱਚੇ ਨੇ ਫਿਰ ਪ੍ਰੂਵ ਕੀਤਾ ਲਿਜਾ ਕੇ। ਤੋਂ ਬੱਚਿਓ, ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਹੈ, ਪੇਰੈਂਟਸ ਨੂੰ ਵੀ ਮੁਬਾਰਕਬਾਦ ਹੈ, ਠੀਕ ਹੈ, ਸਾਡੇ ਇਸ ਚੈਨਲ ਵੱਲੋਂ। ਚੈਨਲ ਕੋਈ ਵੀ ਆ ਬੱਚਿਓ, ਅਸਲ ਦੇ ਵਿੱਚ ਉਹ ਸਮਾਜ ਦੇ ਵਿੱਚੋਂ ਹੀ ਆ।
ਜਿੰਨੀ ਖੁਸ਼ੀ ਜਿਹੜੀ ਤੁਹਾਨੂੰ ਹੋਈ ਆ, ਉਨੀ ਹੀ ਖੁਸ਼ੀ ਫਗਵਾੜਾ ਦੇ ਹਰ ਜਿਹੜਾ ਪੇਰੈਂਟਸ ਹੈ ਉਹਨਾਂ ਨੂੰ ਵੀ ਹੋਈ ਆ। ਬਹੁਤ ਸਾਰੀਆਂ ਦੁਆਵਾਂ ਜਿਹੜੀਆਂ ਵਾ ਉਹ ਤੁਹਾਡੇ ਤੱਕ ਫਗਵਾੜਾ ਨਿਵਾਸੀਆਂ ਦੇ ਵੀ ਹੈ। ਕੱਲ੍ਹ ਨੂੰ ਕਦੀ ਵੀ ਕਿਸੇ ਮੁਕਾਮ ਤੇ ਪਹੁੰਚੋ ਤਾਂ ਹਮੇਸ਼ਾ ਹੀ ਇਹ ਦੁਆਵਾਂ ਜਿਹੜੀਆਂ ਵਾ ਯਾਦ ਰੱਖਣੀਆਂ ਕਿ ਸਿਰਫ ਇਹ ਖੁਰਮਪੁਰ ਚੋਂ ਨਹੀਂ ਆਈਆਂ, ਬਲਕਿ ਸਮੂਹ ਫਗਵਾੜਾ ਦੇ ਵਿੱਚੋਂ ਇਹ ਗੁਰੂਜਨ ਜਿਹੜੇ ਆ ਉਹਨਾਂ ਦੇ ਆਸ਼ੀਰਵਾਦ ਆ। ਜਗਪਾਲ ਜੀ, ਇਹ ਨਾਲ ਦੇ ਸਾਥੀ ਜਿਹੜੇ ਸੀ ਕੈਮਿਸਟਰੀ ਵਾਲੇ ਜਾਂ ਮੈਥਸ ਵਾਲੇ ਜਿਹੜੇ ਆ, ਪਤਾ ਨਹੀਂ ਕਿੱਧਰਲੇ ਪਾਸੇ ਕੋਈ ਬਿਜ਼ੀ ਹੈਗੇ ਆ, ਲੇਕਿਨ ਫਿਰ ਵੀ ਬਹੁਤ ਬਹੁਤ ਮੁਬਾਰਕਬਾਦ ਸਾਡੇ ਇਸ ਚੈਨਲ ਵੱਲੋਂ। ਵਿਦਿਆਰਥੀ ਜਿਹੜਾ ਹੈ ਸਫਲਤਾ ਦੇ ਝੰਡੇ ਗੱਡਦਾ ਹੈ ਤਾਂ ਸਿਰਫ ਉਸ ਪਰਿਵਾਰ ਤੱਕ ਹੀ ਇਹ ਸਫਲਤਾ ਜਿਹੜੀ ਹੈ ਉਹ ਜਿਹੜੀ ਖੁਸ਼ੀ 'ਚ ਨਹੀਂ ਬਦਲਦੀ, ਬਲਕਿ ਉਸ ਸਕੂਲ ਜਿੱਥੋਂ ਸਿੱਖਿਆ ਪ੍ਰਾਪਤ ਕਰਦਾ ਹੈ ਉਸ ਦੇ ਅਧਿਆਪਕ ਔਰ ਈਵਨ ਮੈਨੇਜਮੈਂਟ ਕਮੇਟੀ ਜਿਹੜੀ ਹੈ ਉਹ ਵੀ ਖੁਸ਼ੀ 'ਚ ਜਿਹੜੀ ਹੈ ਉਹ ਇੱਕ ਬਹੁਤ ਅਸੀਮ ਖੁਸ਼ੀ ਜਿਹੜੀ ਉਹਨਾਂ ਦੇ ਚਿਹਰਿਆਂ ਦੇ ਉੱਪਰ ਹੁੰਦੀ ਹੈ। ਅੱਜ ਅਸੀਂ ਪਹੁੰਚੇ ਹਾਂ ਇਸ ਸਕੂਲ ਦੇ ਵਿੱਚ ਔਰ ਖੁਸ਼ੀ ਦੀ ਗੱਲ ਹੈ ਕਿ ਸਾਡੀ ਜੈਨ ਸਕੂਲ ਦੀ ਜਿਹੜੀ ਮੈਨੇਜਮੈਂਟ ਕਮੇਟੀ ਆ ਸਾਡੇ ਦਰਮਿਆਨ ਨੇ। ਆਓ ਕਮੇਟੀ ਦੇ ਕੋਲ ਚੱਲਦੇ ਹਾਂ। ਮਾਨਨੀय ਅਧਿਅਕਸ਼ ਸਾਡੇ ਪ੍ਰਧਾਨ ਜੀ ਸ਼੍ਰੀ ਸਤੀਸ਼ ਜੈਨ ਜੀ ਔਰ ਜਨਰਲ ਸਕੱਤਰ ਸਾਡੇ ਲਲਿਤ ਜੈਨ ਜੀ ਔਰ ਕੈਸ਼ੀਅਰ ਸ਼੍ਰੀ ਅਜੀਤ ਜੈਨ ਜੀ। ਤੋਂ ਸਭ ਤੋਂ ਪਹਿਲਾਂ ਤਾਂ ਸਟਾਰ ਵਿਜੇ ਚੈਨਲ, ਸੱਚ ਦਾ ਪ੍ਰਤੀਕ ਚੈਨਲ ਵੱਲੋਂ ਤੁਹਾਨੂੰ ਜੈਨ ਸਾਹਿਬ ਬਹੁਤ ਬਹੁਤ ਵਧਾਈ। ਤੇ ਪਹਿਲੀ ਪ੍ਰਤੀਕਿਰਿਆ ਤੁਹਾਡੇ ਮੁਖਾਰਬਿੰਦ ਤੋਂ ਇਹਨਾਂ ਬੱਚਿਆਂ ਦੀ, ਪੂਰੇ ਜ਼ਿਲ੍ਹੇ ਚੋਂ 8 ਮੈਰਿਟਸ ਦੇ ਵਿੱਚੋਂ ਸਿਰਫ ਤਿੰਨ ਜਿਹੜੀਆਂ ਮੈਰਿਟਸ ਆ ਉਹ ਸਾਡੇ ਸਕੂਲ ਦੇ ਵਿੱਚੋਂ ਆ। ਹਾਂਜੀ।
बड़े गर्व और गौरव की बात है कि +2 का CBSE, sorry, Punjab board का जो रिज़ल्ट आया है, उसमें हमारे स्कूल के बच्चों ने डिस्ट्रिक्ट में तीन पोजीशनें जो हैं वो यहाँ पे बच्चों ने ली हैं। और पंजाब की अगर बात करें, पंजाब स्टेट की बात करें, तो 11वीं और 13वीं पोजीशन हमारे बच्चों ने ली है। हमारे स्कूल के लिए, बच्चों के लिए, बच्चों के पेरेंट्स के लिए ये बहुत गौरव की बात है और हमारे लिए बहुत ही गर्व की बात है कि हमारी संस्था के बच्चों ने बहुत मेहनत करके, स्टाफ की मेहनत से, बाकी और सबकी मेहनत से ये बहुत अच्छे मुकाम को हासिल किया है। मैं इसके लिए स्टाफ को सारा श्रेय देता हूँ, बच्चों को श्रेय देता हूँ, बच्चों के माता पिता उनको भी श्रेय देता हूँ कि उनकी मेहनत जो है वो रंग लाई और बच्चों ने उनका नाम रोशन किया स्कूल का।
ਤੁਹਾਡੀ ਟੀਮ ਦਾ ਟੈਨਿਓਰ ਜਿਹੜਾ ਹੈ ਥੋੜ੍ਹੀ ਦੇਰ ਪਹਿਲੇ ਜਿਹੜਾ ਸ਼ੁਰੂ ਹੋਇਆ, ਜਿਸ ਤਰ੍ਹਾਂ ਪਹਿਲੇ ਓਵਰ ਦੇ ਵਿੱਚ ਹੀ ਜਿਹੜੇ ਛੱਕੇ ਚੌਕੇ ਜਿਹੜੇ ਮਾਰ ਦੇਣੇ ਆ, ਤੇ ਇਸ ਤਰ੍ਹਾਂ ਦੀ ਖੁਸ਼ੀ ਜਿਹੜੀ ਆ ਉਹ ਤੁਹਾਡੇ ਟੈਨਿਓਰ ਦੇ ਵਿੱਚ ਜਿਹੜੀ ਆ ਜੁੜ ਗਈ ਆ। ਸੱਚਮੁੱਚ ਮੈਂ ਪਹਿਲਾਂ ਜਿਹੜੀ ਗੱਲਬਾਤ ਕਰ ਰਿਹਾ ਸੀ ਜੈਨ ਸਾਹਿਬ ਕਿ 1970 1980 ਦੇ ਵਿੱਚ ਜਿਸ ਵੇਲੇ ਅਮਿਤਾਭ ਬੱਚਨ ਸੁਪਰਸਟਾਰ ਦੀ ਜਿਹੜੀ ਆ ਪੌੜੀ ਚੜ੍ਹ ਰਿਹਾ ਸੀਗਾ, ਇੱਕ ਪ੍ਰਤੀਕ ਬਣ ਗਿਆ ਸੀਗਾ ਭਈ ਜਿਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਹੋਣਗੇ, ਉਹ ਨਿਸ਼ਚਿਤ ਤੌਰ ਦੇ ਉੱਪਰ ਜਿਹੜੀ ਫਿਲਮ ਚੱਲੂਗੀ।
ਹਿੱਟ ਹੋਏਗੀ।
ਉਸੇ ਦੌਰ ਦੇ ਵਿੱਚ ਸ਼੍ਰੀ ਮਹਾਵੀਰ ਜੈਨ ਮਾਡਲ ਸਕੂਲ ਦੀ ਜਿਹੜੀ ਸਥਾਪਨਾ ਸੀ, ਸ਼ਹਿਰ ਵਾਸੀ ਬਿਲਕੁਲ ਪਤਾ ਸੀ ਕਿ ਅਗਰ ਜੈਨ ਸਕੂਲ ਦੇ ਵਿੱਚ ਸਾਡਾ ਬੱਚਾ ਹੈ ਤਾਂ ਫਿਰ ਉਹ ਇੱਕ ਅੱਛਾ ਸ਼ਹਿਰੀ, ਇੱਕ ਅੱਛਾ ਜਿਹੜਾ ਅਫਸਰ ਆ ਜਿਹੜਾ ਉਹ ਮਿਲ ਕੇ ਬਣੂਗਾ ਜਿਹੜਾ ਵਾ, ਇਹ ਉਸ ਚੀਜ਼ ਦੀ ਗਰੰਟੀ ਜਿਹੜੀ ਬਣ ਗਿਆ ਸੀਗਾ। ਤੋ ਤਰੱਕੀ ਜਿਹੜੀ ਕੀਤੀ ਆ, ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਸਰ ਮੁਬਾਰਕਬਾਦ। ਅਗਰ ਮੈਂ ਸੈਕਟਰੀ ਸਾਹਿਬ ਦੇ ਕੋਲ ਜਾਵਾਂ, ਲਲਿਤ ਜੈਨ, ਇਹ ਉਹ ਪਰਿਵਾਰ ਹੈ ਜਿਸ ਦੇ ਵਿੱਚ ਸ਼੍ਰੀ ਕੀਮਤੀ ਲਾਲ ਜੀ ਜੈਨ ਸਾਹਿਬ, ਲਲਿਤ ਜੀ, ਮਹੇਸ਼ ਜੀ ਤੇ ਸੇਵਾ ਕੀਤੀ ਹੈ, ਚਾਹੇ ਉਹ ਸਾਡੀਆਂ ਤਿੰਨੇ ਜਿਹੜੀਆਂ ਸੰਸਥਾਵਾਂ ਵਾ, ਸਥਾਨਕ ਦੇ ਵਿੱਚ ਵੀ ਔਰ ਮਾਡਲ ਸਕੂਲ ਸਾਡਾ ਜਿਹੜਾ ਹੈ ਮਾਡਲ ਟਾਊਨ ਵਾਲਾ ਵੀ ਔਰ ਇਹ ਸਕੂਲ ਵੀ ਜਿਹੜਾ ਵਾ, ਕੀਮਤੀ ਲਾਲ ਜੀ ਜੈਨ ਸਾਹਿਬ ਦਾ ਬੜੀ ਜਿਹੜੀ ਸੇਵਾ ਕੀਤੀ ਹੈ। ਤਾਂ ਮੈਂ ਲਲਿਤ ਜੀ ਦੇ ਕੋਲ ਉਹਨਾਂ ਦੀ ਪ੍ਰਤੀਕਿਰਿਆ ਜਿਹੜੀ ਹੈ ਜਾਣਨ ਦੇ ਲਈ।
ਸਭ ਨੂੰ ਪਹਿਲਾਂ ਤਾਂ ਸਾਡੇ ਵੱਲੋਂ ਜੈ ਜਿਨੇਂਦਰ, ਨਮਸਕਾਰ। ਇਸ ਸੰਸਥਾ ਦੇ ਵਿੱਚ ਅਸੀਂ ਜੁਆਇਨ ਕਰਕੇ ਬਹੁਤ ਖੁਸ਼ੀ ਦੀ ਗੱਲ ਆ। ਬਹੁਤ ਸਭ ਤੋਂ ਪੁਰਾਣੀ ਸੰਸਥਾ ਸਾਡੀ ਇਹ ਸਕੂਲ ਹੈ। ਇਸ ਤੋਂ ਬਾਅਦ ਸਾਡਾ ਮਾਡਲ ਟਾਊਨ ਵਾਲਾ ਬਣਿਆ, ਲਾਰਡ ਮਹਾਵੀਰ ਬਣਿਆ। ਸਭ ਤੋਂ ਪੁਰਾਣਾ ਜਿਹੜਾ ਸਕੂਲ ਆ, ਉਹ ਇਹ ਵਾਲਾ ਸਕੂਲ ਹੈਗਾ ਆ ਸਾਡਾ। ਔਰ ਸਟਾਰਟਿੰਗ ਤੋਂ ਹੀ ਇਹਦੇ ਰਿਜ਼ਲਟ ਬਹੁਤ ਅੱਛੇ ਆ ਰਹੇ ਆ। ਜਿਹੜਾ ਹੁਣ ਵੀ ਰਿਜ਼ਲਟ ਜਿਹੜਾ ਇਸ ਟੈਨਿਓਰ ਦੇ ਵਿੱਚ ਆਇਆ ਆ, ਡਿਸਟ੍ਰਿਕਟ ਦੇ ਵਿੱਚ ਫਸਟ ਪੋਜੀਸ਼ਨ, ਥਰਡ ਪੋਜੀਸ਼ਨ ਔਰ ਸਟੇਟ ਲੈਵਲ ਤੇ 11th position ਲਿਆ ਕੇ ਬੱਚਿਆਂ ਨੇ, ਸਟਾਫ ਨੇ, ਪੁਰਾਣੀ ਮੈਨੇਜਮੈਂਟ ਨੇ, ਨਵੀਂ ਮੈਨੇਜਮੈਂਟ ਨੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ। ਮੈਂ ਸਭ ਪੇਰੈਂਟਸ ਦਾ, ਬੱਚਿਆਂ ਦਾ, ਸਟਾਫ ਦਾ ਧੰਨਵਾਦ ਕਰਦਾ। ਬਹੁਤ ਜ਼ੋਰ ਲਗਾਇਆ, ਅੱਗੇ ਤੋਂ ਵੀ ਇਸ ਤਰ੍ਹਾਂ ਦਾ ਰਿਜ਼ਲਟ ਆਉਂਦਾ ਰਹੇਗਾ। ਧੰਨਵਾਦ।
ਬਿਲਕੁਲ ਠੀਕ ਹੈ ਜੀ, ਕਿਉਂਕਿ ਬੱਚੇ ਦੀ ਜਿਹੜੀ ਸਫਲਤਾ ਹੈ, ਨੋ ਡਾਊਟ ਉਹ ਡਿਪੈਂਡ ਕਰਦੀ ਹੈ ਟੀਚਰ ਦੇ ਉੱਪਰ, ਲੇਕਿਨ ਟੀਚਰ ਤੋਂ ਵੀ ਵੱਧ ਜਿਹੜੀ ਸਕੂਲ ਮੈਨੇਜਮੈਂਟ ਕਮੇਟੀ ਹੈ, ਉਸ ਦਾ ਵੀ ਬਹੁਤ ਵੱਡਾ ਜਿਹੜਾ ਰੋਲ ਹੁੰਦਾ। ਤੋ ਸਭ ਨੂੰ ਮੁਬਾਰਕਬਾਦ ਦਿੰਦੇ ਹੋਏ ਫਗਵਾੜਾ ਨਿਵਾਸੀਆਂ ਦੇ ਅੱਗੇ ਅਸੀਂ ਉਹਨਾਂ ਬੱਚੇ ਜਿਹੜੇ ਤੁਹਾਨੂੰ ਮਿਲਾਏ ਆ, ਜਿਨ੍ਹਾਂ ਨੇ ਫਗਵਾੜਾ ਦੇ ਵਿੱਚੋਂ ਆਪਣੇ ਜ਼ਿਲ੍ਹੇ ਦੇ ਵਿੱਚ, ਆਪਣੇ ਸਟੇਟ ਦੇ ਵਿੱਚ ਜਿਹੜਾ ਨਾਮ ਰੌਸ਼ਨ ਕੀਤਾ ਹੈ, ਸਾਡੇ ਵੱਲੋਂ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ।